ਤਾਂ ਸੋਸ਼ਲ ਮੀਡੀਆ ਦੇ ਰਾਹੀਂ ਨੌਜਵਾਨ ਲੜਕੇ ਲੜਕੀਆਂ ਪਿਆਰ ਦੇ ਵਿੱਚ ਪੈਂਦੇ ਨੇ, ਤਾਂ ਬਾਅਦ ਦੇ ਵਿੱਚ ਉਸ ਦਾ ਕੀ ਨਤੀਜਾ ਨਿਕਲਿਆ, ਇਸ ਦੀ ਹਕੀਕਤ ਸਾਹਮਣੇ ਆਈ ਹੈ, ਜਿੱਥੇ ਇੱਕ ਪਰਿਵਾਰ ਨੇ ਕੈਮਰੇ ਮੂਹਰੇ ਆ ਕੇ ਆਰੋਪ ਲਗਾਉਂਦੇ ਹੋਏ ਆਪਣੀ ਹੱਡ ਬੀਤੀ ਸੁਣਾਈ ਹੈ।
ਮੇਰਾ ਨਾਮ ਸਾਹਿਲ ਗਿੱਲ ਆ, ਗੁਰਦਾਸਪੁਰ ਜੇਲ੍ਹ ਰੋਡ ਤੋਂ ਮੈਂ ਰਹਿਣ ਵਾਲਾ ਹਾਂ। ਮੇਰੀ ਮੈਰਿਜ ਮੁਸਕਾਨ ਨਾਮ ਦੀ ਕੁੜੀ ਦੇ ਹੋਈ ਸੀ। ਉਹਦੇ ਡੈਡੀ ਦਾ ਨਾਮ ਹੈਗਾ ਰਕੇਸ਼ ਕੁਮਾਰ ਮੱਕੜ ਫਾਜ਼ਿਲਕਾ, ਮੰਮੀ ਦਾ ਨਾਮ ਸ਼ਾਲੂ ਮੱਕੜ ਰਕੇਸ਼, ਆਪਣੇ ਫਾਜ਼ਿਲਕਾ ਦੇ ਰਹਿਣ ਵਾਲੇ ਆ। ਤੇ ਮੇਰੀ ਮੈਰਿਜ ਹੋਈ ਸੀ 27 ਦਸੰਬਰ 2023 ਦੇ ਵਿੱਚ। ਮੇਰੀ 2021 ਵਿੱਚ ਆਪਣੇ ਇੰਸਟਾਗ੍ਰਾਮ ਤੇ ਉਹਨੇ ਮੈਨੂੰ ਫੋਲੋ ਕੀਤਾ ਸੀ ਮੁਸਕਾਨ ਨਾਮ ਦੀ ਆਈਡੀ ਤੋਂ। ਤੇ ਮੇਰੀ ਆਪਣੇ 2021 ਤੋਂ ਲੈ ਕੇ 2023 ਤੱਕ ਆਪਣੇ ਇੰਸਟਾਗ੍ਰਾਮ ਤੇ WhatsApp ਤੇ ਗੱਲ ਕਰਦੇ ਸੀ ਆਪਾਂ। ਉਸ ਤੋਂ ਬਾਅਦ ਵਿੱਚ ਆਪਣੇ ਮੈਰਿਜ ਹੋਈ ਸੀ ਸਾਡੀ। ਉਹ ਮੈਰਿਜ ਤੋਂ ਅਗਲੇ ਦਿਨ ਬਾਅਦ ਆਪਣੇ ਉਹਦੀ ਮੰਮੀ, ਉਹਦੀ ਭੈਣ ਆਏ ਸੀ ਮੈਰਿਜ ਕਰਾਉਣ ਵਾਸਤੇ ਗੁਰਦਾਸਪੁਰ, ਆਪਣੀ ਕੈਥਲਿਕ ਚਰਚ ਤੇ ਮੈਰਿਜ ਹੋਈ ਸੀ। ਉਸ ਤੋਂ ਬਾਅਦ ਉਹ ਅਗਲੇ ਦਿਨ ਉਹ ਘਰ ਚਲੇ ਗਏ ਆਪਣੇ ਲੈ ਕੇ ਕੁੜੀ ਨੂੰ। ਤੇ ਉਸ ਦਿਨ ਕਿੱਧਰ ਮੈਰਿਜ ਹੋਈ ਸੀ, ਮੈਂ ਉਸ ਦਿਨ ਕਚਹਿਰੀ 'ਚ ਐਫੀਡੇਵਿਟ ਵੀ ਕਰਾਇਆ ਸੀ ਵੀ ਜੇ ਕੁੜੀ ਵੱਲੋਂ ਵੀ ਜੇ ਮੈਂ ਬਾਹਰ ਜਾ ਕੇ ਮੁੱਕਰ ਜਾਂਦੀ ਆ ਤੇ ਮੇਰੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ। ਆਹ ਤੁਸੀਂ ਦੇਖ ਸਕਦੇ ਜੇ, ਇਹ ਖੁਦ ਉਹਨੇ ਆਪ ਇਹ ਐਫੀਡੇਵਿਟ ਕੀਤਾ ਵੀ ਜੇ ਮੈਂ ਬਾਹਰ ਜਾ ਕੇ ਆਪਣੇ ਘਰ ਵਾਲੇ ਨੂੰ ਨਹੀਂ ਰਿਲੇਸ਼ਨ ਰੱਖਦੀ ਤੇ ਮੇਰੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ।
ਖਰਚਾ ਸਾਰਾ ਤੁਸੀਂ ਕੀਤਾ ਉਹਦਾ, ਜਿੰਨਾ ਵੀ ਬਾਹਰ ਦਾ ਜੇ ਉਹ ਕਿੱਦਾਂ?
ਮੈਰਿਜ ਜੋ ਵੀ ਹੋਈ ਇੱਥੇ ਗੁਰਦਾਸਪੁਰ ਕੈਥਲਿਕ ਚਰਚ ਦੇ ਵਿੱਚ ਸਾਰੀ ਆਪਾਂ ਕੀਤੀ ਆ ਤੇ ਜੋ ਵੀ ਰੀਤੀ ਰਿਵਾਜ ਸਾਰੇ ਈਸਾਈ ਧਰਮ ਦੇ ਨਾਲ ਕੀਤੇ ਗਏ ਸੀ।
ਤੇ ਤੁਸੀਂ ਜਿਹੜੇ ਖਰਚਾ ਜਿਹੜਾ ਮੈਰਿਜ ਦਾ ਤੁਸੀਂ ਕਹਿੰਦੇ ਹੋ ਬਾਹਰ ਭੇਜਿਆ, ਉਹ ਕਿਹਨਾਂ ਨੇ ਖਰਚਾ ਕੀਤਾ ਜਿਹੜਾ?
ਜਿਹੜਾ ਮੈਰਿਜ ਦਾ ਬਾਹਰ ਜਾਣ ਵਾਸਤੇ ਕੀਤਾ ਸੀ, ਉਹ ਆਪਾਂ ਕੀਤਾ ਸੀ 20 ਲੱਖ ਰੁਪਈਆ।
ਹਾਂ, ਕਿੱਥੇ ਕਿੱਥੇ ਕੀਤਾ ਉਹ ਖਰਚਾ?
ਆਪਾਂ ਪਹਿਲਾਂ ਉਹਦੀ ਆਪਣੇ ਫੀਸਾਂ ਤਾਰੀਆਂ, ਆਪਣੇ ਦੋ ਕਾਲਜਾਂ ਵਿੱਚ ਫੀਸਾਂ ਗਈਆਂ, ਟਿਕਟ ਕੀਤੀ, ਲੱਖ ਰੁਪਏ ਦੀ ਟਿਕਟ ਕਰਾਈ, ਸ਼ੋਪਿੰਗ ਕਰਾਈ, ਸਾਰੇ ਕੱਪੜਾ ਲੀੜਾ ਹਰ ਇੱਕ ਚੀਜ਼ ਆਪਾਂ ਲੈ ਕੇ ਦਿੱਤੀ ਉਹਨਾਂ ਨੂੰ। ਇਹ ਏਜੰਟ ਦੀ ਫੀਸ, ਹਰ ਚੀਜ਼ ਟੋਟਲੀ ਜਿੰਨੀ ਵੀ ਆਪਣੀ ਫੀਸ ਸੀ ਸਾਰੀ ਆਪਾਂ ਪੇ ਕੀਤੀ ਆ।
ਕਿੰਨੀ ਵਾਰੀ ਤੁਹਾਡੇ ਕੋਲ ਗੁਰਦਾਸਪੁਰ ਉਹ ਆਏ ਸੀ ਇਸ ਦੌਰਾਨ?
ਇਹ ਜਦੋਂ ਵੀ ਆਪਣੇ ਫਾਈਲ ਵੱਲੋਂ ਏਜੰਟ ਬੋਲਦਾ ਸੀ ਵੀ ਆਪਾਂ ਤੁਹਾਡਾ ਆਹ ਡਾਕੂਮੈਂਟ ਚਾਹੀਦਾ, ਉਹ ਫਾਜ਼ਿਲਕਾ ਤੋਂ ਉਤਰ ਕੇ ਉਹ 4 ਵਜੇ ਉਹਦੀ ਮੰਮੀ, ਉਹਦਾ ਡੈਡੀ ਉਹਨੂੰ ਬੱਸ ਤੇ ਬਿਠਾ ਦਿੰਦੇ ਸੀ। ਉਹਨਾਂ ਦੀ ਕਿਸੇ ਨੂੰ ਇਹ ਨਹੀਂ ਪਤਾ ਲੱਗਣ ਦਿੰਦੇ ਸੀ ਵੀ ਸਾਡੀ ਕੁੜੀ ਗੁਰਦਾਸਪੁਰ ਮੈਰਿਜ ਹੋਈ ਆ, ਕਿਸੇ ਨੂੰ ਪਤਾ ਨਾ ਲੱਗੇ। 4 ਵਜੇ ਤੁਰਦੀ ਸੀ ਤੇ ਇਹ ਆਪਣੇ ਗੁਰਦਾਸਪੁਰ ਆ ਜਾਂਦੀ ਸੀ। ਤੇ ਉਹ ਆਪਣੇ ਜਦੋਂ ਵੀ ਏਜੰਟ ਬੋਲਦਾ ਸੀ ਵੀ ਇੱਥੇ ਆਓ, ਆਪਣੇ ਲੁਧਿਆਣੇ ਦਾ ਡਾਕੂਮੈਂਟ ਰੈਡੀ ਕਰੋ, ਤੁਹਾਡੇ ਹਸਬੈਂਡ ਵੱਲੋਂ ਰੈਡੀ ਹੋਣੇ ਆ, ਉਹ ਮੈਂ ਰੈਡੀ ਕਰਵਾਉਂਦਾ ਸੀ। ਰੈਡੀ ਜਦੋਂ ਕੰਮ ਹੋ ਜਾਂਦਾ ਸੀ, ਫਿਰ ਉਹ ਆਪਣੇ ਡੈਡੀ ਫੋਨ ਕਰ ਦਿੰਦਾ ਸੀ ਵੀ ਤੂੰ ਨਾ ਹੁਣ ਘਰ ਆ ਜਾ। ਉਹਨੇ ਰਾਤ ਇਸੇ ਵੇਲੇ ਟਾਈਮ ਜਾਣਾ ਵਾ 8-9 ਵਜੇ, ਜਿਹੜਾ ਕਿਸੇ ਨੂੰ ਉਹਨਾਂ ਦੇ ਗੁਆਂਢੀ ਤੱਕ ਕਿਸੇ ਨੂੰ ਪਤਾ ਨਾ ਲੱਗੇ ਵੀ ਕੁੜੀ ਦੀ ਮੈਰਿਜ ਹੋਈ ਆ। ਚੂੜਾ ਇੱਥੇ ਪਾਉਂਦੀ ਸੀ ਆਪਣੇ ਗੁਰਦਾਸਪੁਰ ਘਰ, ਜਦੋਂ ਮੇਰੇ ਕੋਲ ਹੁੰਦੀ ਸੀ ਇੱਥੇ, ਜਦੋਂ ਆਪਣੇ ਘਰ ਜਾਂਦੀ ਸੀ, ਚੂੜਾ ਜਿਹੜਾ ਸੀ ਉਹ ਲਾਹ ਕੇ ਰੱਖ ਦਿੰਦੀ ਸੀ ਵੀ ਕਿਸੇ ਨੂੰ ਪਤਾ ਨਾ ਲੱਗੇ।
ਤੁਹਾਨੂੰ ਇਸ ਦੌਰਾਨ ਸ਼ੱਕ ਨਹੀਂ ਹੋਇਆ ਜਦੋਂ ਚੂੜਾ ਲਾਹ ਕੇ ਜਾਂਦੀ ਫਿਰ ਤੁਹਾਨੂੰ ਲੱਗਿਆ ਨਹੀਂ ਕਿ ਉਹ ਚੂੜਾ
ਆਪਾਂ ਕਹਿੰਦੇ ਸੀ ਉਹਨਾਂ ਨੂੰ ਵੀ ਤੁਸੀਂ ਚੂੜਾ ਇਹ ਕਿਉਂ ਲਾਉਂਦੇ ਆ, ਤੇ ਉਹ ਗਾੜੀ ਉਹਦੀ ਮੰਮੀ, ਉਹਦੇ ਡੈਡੀ ਬੋਲਦੇ ਹੁੰਦੇ ਸੀ ਵੀ ਆਪਾਂ ਕਿਸੇ ਨੂੰ ਨਹੀਂ ਦੱਸਿਆ ਵੀ ਇਹਦੀ ਮੈਰਿਜ ਹੋਈ ਆ।
ਆਪਾਂ ਉਦੋਂ ਦੱਸਾਂਗੇ ਜਦੋਂ ਆਪਣੇ ਕੁੜੀ ਮੁੰਡਾ ਬਾਹਰ ਚਲੇ ਜਾਣਗੇ ਜਾਂ ਉਹਨਾਂ ਦਾ ਵੀਜ਼ਾ ਆ ਜਾਏਗਾ। ਆਪਾਂ ਫਿਰ ਇੱਕ ਪਾਰਟੀ ਕਰਾਂਗੇ ਜਿਹਦੇ ਵਿੱਚ ਆਪਾਂ ਆਪਣੀ ਸਾਰੀ ਫੈਮਿਲੀ ਸੱਦਾਂਗੇ ਤੇ ਦੋਨਾਂ ਆਪਣੀ ਫੈਮਲੀਆਂ ਨੂੰ ਸੱਦ ਕੇ ਫਿਰ ਪਾਰਟੀ ਕਰਕੇ ਸਾਰਿਆਂ ਨੂੰ ਦੱਸਾਂਗੇ ਵੀ ਐਵੇਂ ਸਾਡੀ ਮੈਰਿਜ ਹੋਈ ਹੈ ਬੇਟੀ ਦੀ।
ਮੈਰਿਜ ਜਦੋਂ ਹੋਈ ਸੀ ਉਦੋਂ ਕੌਣ ਕੌਣ ਲੜਕੀ ਪਰਿਵਾਰ ਵੱਲੋਂ ਇੱਥੇ ਪਹੁੰਚਿਆ ਸੀ?
ਜਦੋਂ ਮੈਰਿਜ ਹੋਈ ਸੀ, ਉਹਦੀ ਮੰਮੀ ਤੇ ਉਹਦੀ ਭੈਣ ਆਈ ਸੀ ਇੱਥੇ।
ਹਾਂ।
ਗੁਰਦਾਸਪੁਰ ਆਪਣੇ ਇੱਕ ਦਿਨ ਮੈਰਿਜ ਹੋਈ ਸੀ।
ਤੁਹਾਡੇ ਘਰ ਵੀ ਆਏ ਸੀ ਉਹ?
ਸਾਡੇ ਘਰ ਰਹੇ ਸੀ ਉਹ, ਆਪਣੇ ਸਾਰੀ ਮਹਿੰਦੀ ਰੀਤੀ ਰਿਵਾਜ ਜੋ ਵੀ ਉਹਨਾਂ ਨੇ ਸਾਡੇ ਘਰੇ ਮਹਿੰਦੀ ਆਪਣੇ ਹੱਥ ਤੇ ਲਾਈ, ਸਾਰੀ ਰੀਤੀ ਰਿਵਾਜ ਸਾਡੇ ਸਾਰੇ ਘਰੇ ਕੀਤੇ ਉਹਨਾਂ ਨੇ।
ਹਾਂ।
ਤੇ ਮੈਂ
ਤੁਹਾਡੇ ਕੋਲ ਕਿਹੜੇ ਕਿਹੜੇ ਪ੍ਰੂਫ ਹੈਗੇ ਆ ਕਿ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਉਹਨੇ ਮੇਰੇ ਨਾਲ ਮੈਰਿਜ ਕਰਵਾਈ ਹੈ? ਕੀ ਸਰਟੀਫਿਕੇਟ ਹੈ, ਕੀ ਸਾਰਾ ਹੈਗਾ?
ਮੇਰੇ ਕੋਲ ਮੈਰਿਜ ਸਰਟੀਫਿਕੇਟ ਆ, ਰਜਿਸਟਰਡ ਮੈਰਿਜ ਸਰਟੀਫਿਕੇਟ ਆ ਜਿਹੜਾ ਆਪਣੇ ਕੋਰਟ ਦੇ ਵਿੱਚ ਰਜਿਸਟਰਡ ਹੋਇਆ। ਇਹ ਕੈਥੋਲਿਕ ਚਰਚ ਦਾ ਵਾ ਜਿਹੜਾ ਆਪਣੇ ਉੱਥੇ ਹੋਇਆ ਸੀ। ਆਹ ਦੇਖ ਸਕਦੇ ਤੁਸੀਂ, ਇਹ ਮੈਰਿਜ ਸਰਟੀਫਿਕੇਟ ਆ।
ਹਾਂਜੀ, ਹੋਰ ਤੁਹਾਡੇ ਕੋਲ ਕੀ ਪ੍ਰੂਫ ਹੈਗਾ?
ਹੋਰ ਪ੍ਰੂਫ ਸਾਰੇ ਆ ਜਿਹੜਾ ਐਫੀਡੇਵਿਟ ਕਰਵਾਇਆ ਸੀ ਜਿੱਦਣ ਮੇਰੀ ਮੈਰਿਜ ਹੋਈ ਸੀ ਵੀ ਆਪਣੇ ਮੈਂ ਜੇ ਬਾਹਰ ਜਾ ਕੇ ਮੁੱਕਰਦੀ ਆ ਤੇ ਮੇਰਾ ਕਾਨੂੰਨੀ ਕਾਰਵਾਈ ਕੀਤੀ ਜਾਵੇ। ਹੋਰ ਟੋਟਲੀ ਜਿੰਨੀਆਂ ਵੀ ਮੈਂ ਫੀਸਾਂ ਤਾਰੀਆਂ, ਜਿੰਨੀ ਮੈਂ ਸ਼ੋਪਿੰਗ ਕੀਤੀ ਹੈ, ਸਾਰੀ ਮੇਰੇ ਕੋਲ ਆਪਣੇ ਸਕਰੀਨਸ਼ਾਟ, ਸਾਰੇ ਮੇਰੇ ਕੋਲ ਪ੍ਰੂਫ ਹੈਗੇ ਆ।
ਤੇ ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਕਿਉਂ ਨਹੀਂ ਕੀਤੀ? ਕਿਉਂ ਬੰਦ ਹੋਈ ਤੁਹਾਡੇ ਨਾਲ ਗੱਲਬਾਤ?
ਜਦੋਂ ਇਹ ਬਾਹਰ ਚਲੀ ਗਈ ਆ, ਉਸ ਤੋਂ ਬਾਅਦ 3 ਮਹੀਨੇ ਮੇਰੀ ਭੈਣ ਕੋਲ ਰਹੀ ਆ। 3 ਮਹੀਨੇ ਮੇਰੀ ਭੈਣ ਕੋਲ ਰਹਿਣ ਦੇ ਦੌਰਾਨ ਕੋਈ ਕੰਮ ਨਹੀਂ ਕਰਦੀ ਸੀ, ਕਾਲਜ ਨਹੀਂ ਜਾਂਦੀ ਸੀ। ਮੈਂ ਉਹਨੂੰ ਕਹਿਣਾ, ਇਹਦੀ ਮੰਮੀ ਡੈਡੀ ਨੂੰ ਫੋਨ ਕਰਨਾ ਵੀ ਕਾਲਜ ਨਹੀਂ ਜਾਂਦੀ ਪਈ। ਉਹ ਕਹਿੰਦੇ ਸੀ, ਇੱਕੋ ਗੱਲ ਕਹਿੰਦੇ ਸੀ ਵੀ ਉਹ ਬੇਟੀ ਨੂੰ 14 ਲੱਖ ਰੁਪਈਆ ਦੇ ਤੇ ਤੇਰੇ ਨਾਲ ਗੱਲ ਕਰੂਗੀ, ਜੇ ਤੂੰ ਨਹੀਂ ਦੇਣੇ ਪੈਸੇ ਤੇ ਤੇਰੇ ਨਾਲ ਗੱਲ ਨਹੀਂ ਕਰੂਗੀ।
ਤੁਹਾਡੇ ਕੋਲ ਕੀ ਪ੍ਰੂਫ ਆ ਕਿ ਇੰਨੀ ਗੱਲ ਇਹ ਬੋਲਦੇ ਪਏ ਆ?
ਮੇਰੇ ਕੋਲ ਸਾਰੀ ਚੈਟ ਹੈ, ਰਿਕਾਰਡਿੰਗ ਆ। ਜਦੋਂ ਵੀ ਮੈਂ ਇਹਦੀ ਫੈਮਿਲੀ ਨੂੰ ਫੋਨ ਕਰਦਾ ਸੀ, ਇਹਦੇ ਡੈਡੀ ਗਾੜੀ ਮੈਨੂੰ ਕਹਿੰਦੇ ਸੀ ਵੀ ਤੂੰ ਕਿਉਂ ਉਹਨੂੰ ਫੋਨ ਕਰਦਾ, ਤੇਰੀ ਕੀ ਲੱਗਦੀ ਉਹ? ਮੈਂ ਗਾੜੀ ਨੂੰ ਕਹਿੰਦਾ ਸੀ ਵੀ ਮੇਰੀ ਵਾਈਫ ਆ, ਮੈਂ ਫੋਨ ਕਰਨਾ, ਗੱਲ ਕਰਨੀ। ਉਹ ਗਾੜੀ ਕਹਿੰਦੇ ਸੀ ਤੂੰ 14 ਲੱਖ ਰੁਪਈਆ ਪਾ, ਫਿਰ ਤੇਰੇ ਨਾਲ ਗੱਲ ਕਰੂਗੀ।
ਕਾਹਦੇ 14 ਲੱਖ ਮੰਗਦੇ ਸੀ ਉਹ?
ਉਹ ਕਹਿੰਦੇ ਸੀ ਵੀ ਕਾਲਜ ਚੇਂਜ ਕਰਵਾ, ਤੇ ਮੈਂ ਉਹਨਾਂ ਨੂੰ ਕਹਿੰਦਾ ਸੀ ਵੀ ਕਾਲਜ ਮੈਂ ਚੇਂਜ ਕਰਾ ਦਾਂਗਾ, ਮੈਂ ਪਹਿਲਾਂ ਵੀ 20 ਲੱਖ ਰੁਪਈਆ ਤੁਹਾਡੇ ਆਪਣੀ ਵਾਈਫ ਦੇ ਲਾਇਆ, ਮੈਂ ਫੇਰ ਵੀ ਲਾਉਂਗਾ, ਪਹਿਲਾਂ ਤੂੰ ਮੇਰੀ ਆਪਣੀ ਵਿਜ਼ਟਰ ਵੀਜ਼ੇ ਦੀ ਫਾਈਲ ਲਗਵਾ। ਉਹ ਗਾੜੀ ਕਹਿੰਦੇ ਵੀ ਆਪਾਂ ਫਾਈਲ ਨਹੀਂ ਤੁਹਾਡੀ ਲਗਵਾਉਣੀ, ਪਹਿਲਾਂ ਤੂੰ ਸਾਨੂੰ ਪੈਸੇ ਦੇ, ਉਸ ਤੋਂ ਬਾਅਦ ਆਪਾਂ ਤੁਹਾਡੀ ਫਾਈਲ ਲਗਵਾਵਾਂਗੇ।
ਭੈਣ ਜੀ, ਕੀ ਸਾਰੀ ਇਹਦੇ ਵਿੱਚ ਤੁਹਾਡਾ ਤੁਸੀਂ ਕੀ ਚਾਹੁੰਦੇ ਹੋ?
ਭਾਜੀ, ਮੈਂ ਤੇ ਬਹੁਤ ਜ਼ਿਆਦਾ ਪਰੇਸ਼ਾਨ ਆ ਕਿਉਂਕਿ ਮੈਂ ਇੱਕ ਬਲੱਡ ਕੈਂਸਰ ਦੀ ਮਰੀਜ਼ ਆ। ਮੇਰੀ ਆਖਰੀ ਸਟੇਜ ਕੈਂਸਰ ਦੀ ਸੀ ਤੇ ਮੈਂ ਬਹੁਤ ਪਰੇਸ਼ਾਨ ਸੀ। ਇਸ ਬੇਟੀ ਦੀ ਮੰਮੀ ਨੇ ਜੋ ਕੀਤਾ, ਜੋ ਉਹਨੇ ਪਲਾਨ ਬਣਾਇਆ ਤੇ ਉਹਨੇ ਕੀਤਾ। ਮੈਂ ਉਹਨੂੰ ਇਹ ਗੱਲ ਕਹੀ ਵੀ ਸੀ ਕਿ ਭੈਣ ਜੀ, ਤੁਹਾਡੀ ਬੇਟੀ ਸਾਡੇ ਨਾਲ ਰਹਿ ਸਕਦੀ ਆ? ਤੇ ਕਹਿੰਦੀ ਰਹਿ ਸਕਦੀ ਆ। ਕਹਿੰਦੀ ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਹੋਏਗਾ। ਹਾਂ, ਕੋਈ ਪੰਜਾਬ 'ਚ ਇਹੋ ਜਿਹੀ ਮਾਂ ਨਹੀਂ ਹੋਵੇਗੀ ਜੋ ਆਪਣੀ ਬੱਚੀ ਨੂੰ ਬਾਹਰ ਭੇਜਣ ਮਾਰਿਆ ਆਪਣੀਆਂ ਦੋ ਕੁੜੀਆਂ ਨੂੰ ਰਾਤ 12 ਵਜੇ ਕਿਸੇ ਦੇ ਘਰ ਲੈ ਕੇ ਆਈ।
ਲੈ ਕੇ ਆਈ ਆ। ਮੁੜ ਕੇ ਜਦੋਂ ਆਉਂਦੀ ਸੀ, ਆਪਣੀ ਬੇਟੀ ਦੇ ਨਾਲ ਆਉਂਦੀ ਸੀ ਕਿ ਆਪਾਂ ਕਿਸੇ ਨੂੰ ਇੱਥੇ ਮੌਕੇ 'ਚ ਕਿਤੇ ਗਲੀ ਮਹੱਲੇ ਰਿਸ਼ਤੇਦਾਰਾਂ 'ਚ ਸ਼ਹਿਰ ਦੇ ਵਿੱਚ, ਕਿਉਂਕਿ ਸਾਡਾ ਨਾਂ ਚੱਲਦਾ ਕਿ ਸਾਡੀ ਬੂਟਾਂ ਦੀ ਦੁਕਾਨ ਰੋਡ ਦੇ ਉੱਤੇ ਆ, ਅਸੀਂ 20-20 ਬੰਦੇ ਰੱਖਿਆ, ਕਿਸੇ ਨੂੰ ਸ਼ੋਅ ਨਾ ਹੋਵੇ।
ਪ੍ਰੂਫ ਹੈਗੇ ਆ ਤੁਸੀਂ ਆਰੋਪ ਲਗਾ ਰਹੇ ਹੋ?
ਹਾਂਜੀ, ਮੇਰੇ ਕੋਲ ਪੂਰਾ ਪ੍ਰੂਫ ਆ। ਜਦੋਂ ਮੇਰੇ ਕੋਲ ਬੇਟੀ ਉਹ ਆਉਂਦੀ ਸੀ ਤੇ 20,000 ਦੀ ਸ਼ੋਪਿੰਗ ਕਰਕੇ ਉਹ ਵਾਪਸ ਫੇਰ ਲੈ ਜਾਂਦੀ ਸੀ। ਤੇ ਜਿਹੜੀ ਮਾਂ ਆ, ਮੇਰੇ ਕੋਲ ਉਹਦੀ ਕੱਲੀ ਕੱਲੀ ਫੋਟੋ ਆ। 15-15 ਹਜ਼ਾਰ ਦੇ ਸੂਟ ਜਿਹੜੇ ਸੀ, ਮੈਂ ਆਪਣੀ ਨੂੰਹ ਨੂੰ ਬਹੁਤ ਖੁਸ਼ੀ ਦੇ ਨਾਲ ਲੈ ਕੇ ਦਿੰਦੀ ਸੀ। ਉਹ ਬੈਗ 'ਚ ਪਾਉਂਦੀ ਸੀ ਮਾਂ ਨਾਲ ਤੇ ਜਾ ਕੇ ਤੇ ਉਹ ਮਾਂ ਉਹ ਕੱਪੜੇ ਪਾਉਂਦੀ ਜੇ, ਵਰਤ ਰੱਖਦੀ ਆ ਤੇ ਉਹ ਕੱਪੜੇ ਜਿਹੜੇ ਮੇਰੀ ਨੂੰਹ ਦੇ ਸੀ ਉਹ ਆਪ ਪਾਉਂਦੀ ਜੇ।
ਨਹੀਂ, ਮੇਰੀ ਇੱਕ ਜਦੋਂ ਵਿਆਹ ਹੋ ਗਿਆ ਤਾਂ ਉਸ ਤੋਂ ਅਗਲੇ ਦਿਨ ਤੁਸੀਂ ਕਹਿੰਦੇ ਚੱਲੇ?
ਜਦੋਂ ਸਵੇਰ ਨੂੰ ਜਾਣਾ ਸੀ ਨਾ, ਉਹਨੇ ਪਹਿਲਾਂ ਸਾਡੇ ਨਾਲ ਇਹ ਗੱਲਬਾਤ ਨਹੀਂ ਕੀਤੀ ਵੀ ਮੈਂ ਆਪਣੀ ਕੁੜੀ ਜਿਹੜੀ ਆ ਵਾਪਸ ਖੜਨੀ ਆ।
ਹਾਂ।
ਜਦੋਂ ਸਵੇਰ ਨੂੰ ਤਿਆਰ ਹੋਣ ਲੱਗੀ ਨਾ ਵੀ ਮੈਂ ਆਪਣੀ ਕੁੜੀ ਖੜਨੀ ਆ, ਮੈਂ ਬਹੁਤ ਰੋਈ ਵੀ ਮੈਂ ਗਲਤੀ ਕਰ ਲਈ, ਮੈਂ ਤੇ ਨੂੰਹ ਨੂੰ ਚਾਅ ਨਾਲ ਲਿਆਂਦਾ, ਤੁਸੀਂ ਸਗਨਾਂ ਦਾ ਚੂੜਾ ਵਾ ਤੂੰ ਮੇਰੇ ਇੱਥੇ ਪਾਇਆ, ਇੱਥੇ ਤੂੰ ਲਾਹ ਕੇ ਚੱਲੀ ਆ, ਇਹ ਗੱਲ ਗਲਤ ਆ।
ਹਾਂ।
ਉਹ ਕਹਿੰਦੀ ਭੈਣ ਜੀ ਜਿੱਦਣ ਲੱਗ ਜਾਏਗਾ ਨਾ ਬੱਚੇ ਦੋਨਾਂ ਦਾ ਵੀਜ਼ਾ ਤੇ ਆਪਾਂ ਉਸ ਸ਼ਹਿਰ ਦੇ ਵਿੱਚ ਪਾਰਟੀ ਕਰਾਂਗੇ, ਤੁਸੀਂ ਆਪਣੀ ਫੈਮਿਲੀ ਲੈ ਕੇ ਆਇਓ, ਅਸੀਂ ਤੁਹਾਡੀ ਫੈਮਿਲੀ ਲੈ ਕੇ ਆਉਂਗੇ। ਫਿਰ ਮੇਰੇ ਮਨ ਵਿੱਚ ਇੱਕ ਪਲਾਨ ਆਇਆ ਵੀ ਮੈਂ ਇਹਨਾਂ ਦਾ ਘਰ ਬਾਹਰ ਤੇ ਜਾ ਕੇ ਦੇਖ ਸਕਾਂ ਵੀ ਇਹ ਕਿੱਥੋਂ ਦੇ ਰਹਿਣ ਵਾਲੇ ਆ, ਕੀ ਇਹਨਾਂ ਦੀ ਫੈਮਿਲੀ ਆ, ਕੀ ਆ। ਮੈਂ ਇਹਨਾਂ ਨੂੰ ਦੱਸਿਆ ਨਹੀਂ। ਮੈਂ 4 ਵਜੇ ਇੱਥੋਂ ਤੁਰੀ, ਅਸੀਂ 8 ਵਜੇ ਇਹਨਾਂ ਦੇ ਬੂਹੇ ਦੇ ਅਗਾੜੀ ਭਾਈ ਚਲ ਗਏ। ਜਦੋਂ ਚਲ ਗਏ, ਇਹਨਾਂ ਫੇਰ ਉਹ ਕੁੜੀ ਨੂੰ ਮੇਰੇ ਬੇਟੇ ਦੇ ਨਾਲ ਬਾਹਰ ਨਹੀਂ ਜਾਣ ਦਿੱਤਾ।
ਹਾਂ।
ਫਿਰ ਮੈਂ ਫੇਰ ਆਈ ਵਾਪਸ, ਬੇਟੀ ਕਹਿੰਦੇ ਬਿਮਾਰ ਆ। ਮੇਰਾ ਬੇਟਾ ਪਤਾ ਲੈਣ ਵਾਸਤੇ ਉੱਥੇ ਪਹੁੰਚਿਆ। 3 ਦਿਨ ਮੇਰਾ ਬੇਟਾ ਰਿਹਾ। ਮੇਰੇ ਬੇਟੇ ਨੂੰ ਗਲੀ 'ਚ ਉਸ ਕੁੜੀ ਦੇ ਨਾਲ ਨਹੀਂ ਜਾਣ ਦਿੰਦੇ ਕਿ ਅਸੀਂ ਦੱਸਿਆ ਨਹੀਂ ਆ ਕਿਸੇ ਨੂੰ ਵੀ ਅਸੀਂ ਮੈਰਿਜ ਕੀਤੀ ਆ, ਕਿਉਂਕਿ ਉਹਨਾਂ ਨੇ ਧੋਖਾ ਕੀਤਾ ਸਾਡੇ ਨਾਲ। ਮੈਂ ਇੱਕ ਬਲੱਡ ਕੈਂਸਰ ਦੀ ਮਰੀਜ਼ ਆ, ਮੇਰੇ ਨਾਲ ਧੋਖਾ ਕੀਤਾ। ਮੈਂ ਆਪਣਾ ਸੋਨਾ, ਕਿਉਂਕਿ ਮੈਂ ਤੇ ਪਹਿਲਾਂ ਹੀ ਬਲੱਡ ਕੈਂਸਰ ਦੀ ਮਰੀਜ਼ ਸੀ, ਮੇਰੇ ਕੋਲ ਕੋਈ ਪੈਸਾ ਨਹੀਂ, ਮੇਰੀ ਥੋੜੀ ਜਿਹੀ ਜ਼ਮੀਨ ਸੀ, ਮੈਂ ਉਹ ਵੀ ਕਬਜ਼ੇ 'ਚ ਕੀਤੀ।
ਜਦੋਂ ਉਹ ਬਾਹਰ ਗਈ ਆ ਤੇ ਤੁਹਾਨੂੰ ਪਤਾ ਨਹੀਂ ਲੱਗਾ ਕਿ ਉਹ ਬਾਹਰ ਚੱਲੀ ਆ?
ਭਾਜੀ, ਜਿੱਦਣ ਗਈ ਆ ਨਾ, ਉਸ ਤੋਂ ਬਾਅਦ ਹੀ ਮੇਰੇ ਬੱਚੇ ਦੇ ਨਾਲ ਗੱਲਬਾਤ ਕਰਨਾ ਬਿਲਕੁਲ ਬੰਦ ਕਰ ਦਿੱਤਾ।
ਪੈਸੇ ਤੁਸੀਂ ਕਹਿੰਦੇ ਅਸੀਂ ਖਰਚੇ।
ਹਾਂਜੀ।
ਤੇ ਬਾਹਰ ਉੱਥੋਂ ਕਿੱਦਾਂ ਚਲ ਗਈ ਉਹ?
ਜਦੋਂ ਭਾਜੀ ਵੀਜ਼ਾ ਆ ਗਿਆ ਨਾ ਤੇ ਬੇਟੀ ਇੱਧਰ ਵਾਪਸ ਆਂਦੀ ਨਹੀਂ।
ਹਾਂ।
ਤੇ ਅਸੀਂ ਕਿਹਾ ਵੀ ਅਸੀਂ ਪੈਸੇ ਲਾਏ, ਅਸੀਂ ਆਪਣੀ ਨੂੰਹ ਨੂੰ ਆਪਣੇ ਘਰੋਂ ਤੋਰਨਾ ਵਾ। ਤੇ ਅਸੀਂ ਕਿਹਾ, ਕਹਿੰਦੀ ਵੀ ਮੈਂ, ਉਹਦੀ ਮਾਂ ਕਹਿੰਦੀ ਕਿ ਮੈਂ ਇੱਥੇ ਨਹੀਂ ਲੈ ਆਉਣ ਦੇਣੀ।
ਸਾਡੇ ਕੋਲ ਰਿਕਾਰਡਿੰਗ
ਸਾਡੇ ਕੋਲ ਰਿਕਾਰਡਿੰਗ ਵਾ। ਕਹਿੰਦੀ ਮੈਂ ਇੱਥੇ ਨਹੀਂ ਆਉਣ ਦੇਣੀ। ਅਸੀਂ ਕਿਹਾ ਵੀ ਤੂੰ ਇੱਥੇ ਕਿਉਂ ਨਹੀਂ ਆਉਣ ਦੇਣੀ? ਅਸੀਂ ਆਪਣੇ ਘਰੋਂ ਤੋਰਾਂਗੇ ਆਪਣੀ ਨੂੰਹ ਨੂੰ।
ਹਾਂ।
ਫੇਰ ਭਾਈ ਉਹਨਾਂ ਨੇ ਅੰਮ੍ਰਿਤਸਰ ਆਣ ਕੇ ਅਸੀਂ ਕਿਹਾ ਜੇ ਤੂੰ ਸਾਡੇ ਨਾਲ ਇਦਾਂ ਕਰਨਾ ਤੇ ਤੁਸੀਂ ਸਾਡੇ ਪੈਸੇ ਵਾਪਸ ਕਰ ਦਿਓ, ਤੁਸੀਂ ਆਪਣੀ ਬੱਚੀ ਭੇਜੋ ਚਾਹੇ ਨਾ ਭੇਜੋ। ਜਦੋਂ ਅਸੀਂ ਇੰਨੀ ਗੱਲ ਕਹੀ ਤੇ ਭਾਜੀ ਉਹ ਅੰਮ੍ਰਿਤਸਰ 4 ਵਜੇ ਤੱਕ ਅੰਮ੍ਰਿਤਸਰ ਰਹੇ। ਫੇਰ ਮੇਰਾ ਬੇਟਾ ਰੋਂਦਾ ਸੀ, ਕੰਧਾਂ ਨਾਲ ਟੱਕਰਾਂ ਮਾਰਦਾ ਸੀ ਵੀ ਮੈਂ ਮਰ ਜਾਣਾ ਵਾਂ।
ਕਿ ਮੈਂ ਆਪਣੇ ਮਾਪਿਆਂ ਨੂੰ ਦੁਖੀ ਕੀਤਾ ਕਿ ਕੈਂਸਰ ਦੀ ਮਰੀਜ਼ ਮਾਂ ਹੋਵੇ ਤੇ ਉਹ ਇੰਨਾ ਪੈਸਾ ਕਿੱਥੋਂ ਇਕੱਠਾ ਕਰੇਗੀ? ਤੁਸੀਂ ਆਪ ਦੱਸੋ।
ਆਪਾਂ ਆਪਣੀ ਪੈਲੀ ਵੀ
ਮੇਰੀ ਥੋੜੀ ਜੀ ਜ਼ਮੀਨ ਸੀ, ਮੈਂ ਉਹ ਵੀ ਆਪਣੀ ਪਲੱਜ ਕਰਾਤੀ। ਮੈਂ ਆਪਣੇ ਰਿਸ਼ਤੇਦਾਰਾਂ ਦੇ ਕੋਲੋਂ ਆਪਣਾ ਸੋਨਾ ਮੰਗ ਮੰਗ ਕੇ ਮੈਂ 6-7 ਲੱਖ ਦੇ ਵਿੱਚ ਉਹ ਸੋਨਾ ਗਹਿਣਾ ਪਾਇਆ।
ਗੋਲਡ ਲੋਨ ਲਿਆ।
ਮੈਂ ਰਿਸ਼ਤੇਦਾਰਾਂ ਦੇ ਅਧੀਨ ਆ ਕਿ ਮੇਰਾ ਉਹ ਸੋਨਾ ਜਿਹੜਾ ਵਾ ਅਜੇ ਵੀ ਪਲੱਜ ਹੋਇਆ, ਉੱਥੇ ਬੈਂਕ ਦੇ ਵਿੱਚ ਜਮ੍ਹਾਂ ਹੋਇਆ ਵਾ।
ਚਲੋ, ਤੁਹਾਨੂੰ ਜਦੋਂ ਪਤਾ ਲੱਗ ਗਿਆ ਕਿ ਉਹਨੇ ਨਹੀਂ ਆਣਾ, ਉਸ ਤੋਂ ਬਾਅਦ ਫਿਰ ਤੁਸੀਂ ਪੁਲਿਸ ਨੂੰ ਦੱਸਿਆ ਜਾਂ ਕੀ ਦੱਸਿਆ, ਕਿੱਦਾਂ ਜਾਂ ਬਾਹਰ ਜਾ ਕੇ ਕਿੱਦਾਂ ਉਹਨੇ, ਜੇ ਤੁਹਾਡੀ ਕੁੜੀ ਕੋਲ ਰਹੀ ਹੈ ਤੇ ਇਹਦੇ ਨਾਲ ਕਿਉਂ ਨਹੀਂ ਗੱਲ, ਇਹਦੇ ਨਾਲ ਗੱਲ ਹੁੰਦੀ ਕਿ ਨਹੀਂ ਹੁੰਦੀ ਰਹੀ?
ਹਾਂਜੀ। ਭਾਈ, ਜਦੋਂ ਮੇਰੀ ਬੇਟੀ ਕੋਲ ਚਲ ਗਈ ਆ, ਮੇਰੀ ਬੇਟੀ ਨੇ ਏਅਰਪੋਰਟ ਤੇ ਇਹਨੂੰ ਖੜਿਆ ਵਾ। 3 ਮਹੀਨੇ ਜਦੋਂ ਗੱਲ ਕਰਦੀ ਸੀ ਨਾ ਮੇਰੇ ਬੇਟੇ ਦੇ ਨਾਲ, ਉਹਦੀ ਮਾਂ ਵਿੱਚ ਫੋਨ ਲਾ ਲੈਂਦੀ ਸੀ, ਮੇਰੇ ਬੇਟੇ ਨਾਲ ਗੱਲ ਨਹੀਂ ਕਰਨ ਦਿੰਦੀ ਮਾਂ। ਮੈਂ ਕਹਿੰਦੀ ਸੀ, ਭੈਣ ਜੀ, ਤੁਹਾਡਾ ਨਹੀਂ ਕੰਮ ਮੇਰੇ ਬੱਚੇ ਦੇ ਵਿੱਚ ਗੱਲ, ਉਹ ਦੋਵਾਂ ਜੀਆਂ ਦੀ ਗੱਲ ਆ, ਉਹਨਾਂ ਦੀ ਕੀ ਪਤਾ ਕਿਹੜੀ ਗੱਲ ਵਾ, ਤੁਸੀਂ ਕਿਉਂ ਕਰਦੇ ਜੇ? ਇਹਨੂੰ ਕਹਿੰਦੇ ਵੀ
ਮੇਰੀ ਮੰਮੀ ਨੇ ਕਹਿਣਾ ਵੀ ਆਪਣੇ ਫਾਈਲ ਲਗਵਾ ਕੇ ਦੇ, ਤੇ ਉਹਦੀ ਮੰਮੀ ਨੇ ਗਾੜੀ ਕਹਿਣਾ ਵਾ ਵੀ ਤੁਹਾਡੇ ਬੱਚੇ ਨੇ ਕੀ ਕਰਨਾ ਬਾਹਰ ਜਾ ਕੇ?
ਤੁਹਾਡੇ ਬੱਚੇ ਨੇ ਉੱਥੇ ਜਾ ਕੇ ਕੀ ਕਰਨਾ?
ਸਾਡੀ ਮੁਸਕਾਨ ਨੂੰ, ਮੇਰੀ ਕੁੜੀ ਨੂੰ ਕੰਮ ਨਹੀਂ ਮਿਲਦਾ, ਇਹਨੇ ਕੀ ਬਾਹਰ ਜਾ ਕੇ ਕਰਨਾ? ਇੱਥੇ ਰਵੇ, ਇਹਨੇ ਕੀ ਬਾਹਰ ਜਾ ਕੇ ਕਰਨਾ? ਮੇਰੇ ਘਰ ਦੇ ਕਹਿੰਦੇ ਵੀ ਆਪਾਂ ਇੰਨੇ ਪੈਸੇ ਲਾਏ ਆ ਤੇ ਆਪਾਂ ਆਪਣੇ ਬੱਚੇ ਨੂੰ ਬਾਹਰ ਘੱਲਣ ਵਾਸਤੇ ਵੀ ਪੈਸੇ ਲਾਏ ਵੀ ਸਾਡੀ ਨੂੰਹ ਸਾਡੇ ਮੁੰਡੇ ਨੂੰ ਬਾਹਰ ਲੈ ਕੇ ਜਾਊਗੀ।
ਹਾਂ, ਪਰ ਫਿਰ ਇਸ ਸੰਬੰਧੀ ਫਿਰ ਪੁਲਿਸ ਨੂੰ ਦੱਸਿਆ ਤੁਸੀਂ ਫਿਰ?
ਭਾਜੀ, ਮੈਂ ਇੰਨੀ ਦੁਖੀ ਆ। ਹਾਂਜੀ
ਆਪਾਂ ਇਸ ਸੰਬੰਧੀ ਆਪਾਂ 2024 ਦੇ ਵਿੱਚ ਕੰਪਲੇਂਟ ਦਿੱਤੀ ਐਸਐਸਪੀ ਆਫਿਸ ਦੇ ਵਿੱਚ।
ਹਾਂ,
ਉਹ ਆਪੇ ਉਹਨਾਂ ਨੇ ਪੂਰੀ ਇਨਵੈਸਟੀਗੇਸ਼ਨ ਦੇ ਨਾਲ ਪੂਰੇ ਸਾਲ ਇਨਵੈਸਟੀਗੇਸ਼ਨ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ FIR ਕੀਤੀ ਉਹਨਾਂ ਤੇ, ਉਹਦੀ ਮੰਮੀ ਦੇ, ਉਹਦੇ ਡੈਡੀ ਦੇ ਤੇ ਉਹ ਤੇ ਕੁੜੀ ਤੇ। ਜੋ ਉਹਨਾਂ ਨੇ ਪੁਲਿਸ ਨੇ ਪੂਰਾ 1 ਸਾਲ ਬਾਅਦ ਇਨਵੈਸਟੀਗੇਸ਼ਨ ਕਰਨ ਦੇ ਬਾਅਦ FIR ਕੀਤੀ ਆ, ਦੇਖ ਸਕਦੇ ਤੁਸੀਂ।
ਕਿਹੜੇ ਕਿਹੜੇ ਕਿੰਨਾ ਕਿੰਨਾ ਤੇ ਹੋਈ ਆ?
ਉਹ ਮੁਸਕਾਨ ਤੇ ਹੋਈ ਮੇਰੀ ਵਾਈਫ ਤੇ, ਉਹਦੇ ਡੈਡੀ ਤੇ ਰਕੇਸ਼ ਕੁਮਾਰ ਮੱਕੜ ਤੇ, ਉਹਦੀ ਮੰਮਾ ਤੇ ਸ਼ਾਲੂ ਮੱਕੜ ਤੇ ਹੋਈ ਆ, ਤਿੰਨਾਂ ਜਣਾਂ ਤੇ ਹੋਈ ਆ। ਤੇ ਸਾਨੂੰ ਇਨਸਾਫ ਕੋਈ ਨਹੀਂ ਮਿਲ ਰਿਹਾ। ਆਪਣੇ ਪੁਲਿਸ ਨੇ ਉਹਨਾਂ ਦੇ FIR ਕੀਤੀ ਆ, ਉਹਨਾਂ ਨੇ ਆਪਣੀ ਜ਼ਮਾਨਤ ਕਰਵਾ ਲਈ, ਪਰ ਸਾਨੂੰ ਇਹ ਆਪਣਾ ਇੰਨੀ ਡਿਪਰੈਸ਼ਨ ਦੇ ਵਿੱਚ ਆ। ਮੇਰੀ ਮੰਮੀ ਬਲੱਡ ਕੈਂਸਰ ਦੀ ਮਰੀਜ਼ ਆ। ਜਦੋਂ ਮੈਨੂੰ ਪਤਾ ਲੱਗਾ ਸੀ ਵੀ ਮੇਰੇ ਇੰਨੇ ਮੁਸਕਾਨ ਨੇ, ਮੇਰੀ ਵਾਈਫ ਨੇ ਮੈਨੂੰ ਇੰਨੀ ਗੱਲ ਕਹੀ ਵੀ ਤੇਰਾ ਮੇਰੇ ਨਾਲ ਹੁਣ ਕੋਈ ਰਿਸ਼ਤਾ ਨਹੀਂ ਹੈਗਾ, ਮੈਂ ਨਾ ਡਿਪਰੈਸ਼ਨ ਦੇ ਵਿੱਚ ਰਿਹਾ। ਮੇਰੀ ਆਹ ਬਾਜੂ, ਆਹ ਲੱਤ ਚੱਲਦੀ ਨਹੀਂ ਸੀ। ਮੈਂ ਆਪਣੇ ਟਾਂਡੇ ਗੁਰਦਾਸਪੁਰ ਜਾ ਕੇ, ਆਪਣੇ ਜਲੰਧਰ ਟਾਂਡੇ ਆ, ਉੱਥੇ ਜਾ ਕੇ ਮੈਂ ਥੈਰੇਪੀ ਕਰਾਉਂਦਾ ਰਿਹਾ ਸੀ। ਮੇਰੀ ਲੱਤ ਦੋਨੋਂ ਆ ਪੈਰਾਲਾਈਜ਼ ਹੋ ਗਈ ਸੀ।
ਕਿਹੜੀ ਕਿਹੜੀ ਧਾਰਾ ਲੱਗੀ ਸੀ ਜਦੋਂ ਉਹਦੇ ਵਿੱਚ FIR ਹੋਈ ਆ, ਕੀ ਕੀ ਲਗਾਇਆ ਸੀ ਉਹਦੇ ਵਿੱਚ?
ਜੀ ਉਹਨਾਂ ਦੇ ਦੋ ਧਾਰਾਵਾਂ ਲੱਗੀਆਂ, BNS ਲੱਗੀਆਂ ਦੋ ਉਹਨਾਂ ਦੇ, ਇੱਕ 318(4 ਤੇ ਇੱਕ 612 ਲੱਗੀ ਜੇ ਆਪਣੇ ਉਹਨਾਂ ਦੇ। ਕੋਈ ਕਾਨੂੰਨੀ ਕਾਰਵਾਈ ਤੇ ਹੋਈ ਆ, ਪਰ ਬਾਕੀ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਮੇਰੀ ਮੰਮੀ ਨੂੰ ਬਲੱਡ ਕੈਂਸਰ ਆ, ਇੰਨੇ ਡਿਪਰੈਸ਼ਨ ਚ ਰਹਿੰਦੇ ਆ, ਇਹ ਆਪਣੇ ਰਾਤ ਰਾਤ ਸੌਂਦੇ ਨਹੀਂ ਹੈਗੇ, ਇਹਨਾਂ ਦੇ ਜਿਹੜੇ ਸੈੱਲ ਆ ਵੱਧ ਜਾਂਦੇ ਆ। ਮੇਰੀ ਮੰਮੀ ਨੂੰ ਕੋਈ ਵੀ ਆਪਣੀ ਡੈਥ ਹੋ ਜਾਂਦੀ, ਉਹ ਜ਼ਿੰਮੇਵਾਰ ਉਹਨਾਂ ਦੀ ਫੈਮਿਲੀ ਆ, ਕਿਉਂਕਿ ਇੰਨਾ ਨੇਕੀ ਕਰਨ ਦੇ ਬਾਵਜੂਦ ਵੀ ਸਾਡੇ ਨਾਲ ਇਹਨਾਂ ਦੀ ਧੋਖੇਧੜੀ ਹੋਈ ਆ। ਤੇ ਆਪਣੇ ਕੋਈ ਵੀ ਸਾਡੇ ਜ਼ਿੰਮੇਵਾਰ, ਮੰਮੀ ਡੈਥ ਹੁੰਦੀ ਹੈ, ਕੋਈ ਵੀ ਜ਼ਿੰਮੇਵਾਰ ਉਹ ਹੋਣਗੇ ਫੈਮਿਲੀ ਉਹਨਾਂ ਦੀ। ਤੇ ਮੇਰੀ ਲਾਈਫ ਜਿਹੜੀ ਆ ਆਪਣੇ 3 ਸਾਲ, ਮੇਰੇ 5 ਸਾਲ ਖਰਾਬ ਹੋਏ ਆ। ਮੇਰੀ ਲਾਈਫ ਆਪਣੇ ਪੂਰੀ ਖਰਾਬ ਹੋ ਚੁੱਕੀ ਆ। ਮੈਂ ਬਹੁਤ ਡਿਪਰੈਸ਼ਨ ਚ ਰਹਿਣਾ ਆ ਚੀਜ਼ ਵੱਲੋਂ।
ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਵਾਂ ਵੀ ਮੇਰੇ ਪੈਸੇ ਵਾਪਸ ਕੀਤੇ ਜਾਣ, ਜੋ ਇਹਨਾਂ ਨੇ ਠੱਗੀ ਮਾਰੀ ਹੈ 20 ਲੱਖ ਰੁਪਈਆ। ਆਪਾਂ ਹਰ ਮਹੀਨੇ ਉਹਦਾ ਗੋਲਡ ਦਾ ਵਿਆਜ ਤਾਰਦੇ ਹਾਂ। 6 ਮਹੀਨੇ ਬਾਅਦ ਆਪਾਂ ਪੈਲੀ ਦੀ ਪਲੱਜ ਹੋਈ ਆ, ਉਹਦਾ ਵਿਆਜ ਤਾਰਦੇ ਹਾਂ। ਆਪਾਂ ਹਰ ਮਹੀਨੇ ਵਿਆਜ ਤਾਰਦੇ ਪਏ ਹਾਂ ਫੜ ਫੜ ਕੇ।
ਅਸੀਂ ਰਿਸ਼ਤੇਦਾਰਾਂ ਕੋਲ ਮੰਗ ਮੰਗ ਕੇ ਪੈਸੇ ਜਿਹੜੇ ਆ ਅਸੀਂ ਵਿਆਜ ਤਾਰਦੇ ਆ। ਸਾਡੇ ਕੋਲ ਕੋਈ ਪੈਸਾ ਵੀ ਨਹੀਂ ਹੈਗਾ ਹੁਣ। ਤੇ ਜੇ ਅਸੀਂ ਪਰਚਾ ਕਰਾਇਆ ਤਾਂ ਉਹ ਚੋਰੀ ਆਪਣੀ ਜ਼ਮਾਨਤਾਂ ਕਰਾ ਕੇ ਚਲ ਗਏ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਮੇਰੇ ਕੋਲ ਤਾਂ ਹੁਣ ਦਵਾਈ ਵਾਸਤੇ ਵੀ ਕੋਈ ਪੈਸਾ ਨਹੀਂ ਆ। ਮੇਰਾ ਬੱਚਾ ਪਰੇਸ਼ਾਨ ਰਹਿੰਦਾ ਵਾ, ਮੇਰਾ ਬੱਚਾ ਕਹਿੰਦਾ ਮੈਂ ਮਰ ਜਾਣਾ ਵਾ। ਜੇ ਮੇਰੇ ਬੱਚੇ ਨੂੰ ਕੁਝ ਹੋ ਜਾਂਦਾ ਤੇ ਇਹ ਪੂਰਾ ਪਰਿਵਾਰ, ਜਿਹੜੀ ਇੱਕ ਛੋਟੀ ਬੇਟੀ ਨੂੰ ਨਾਲ ਲੈ ਕੇ ਆਉਂਦੀ ਸੀ ਉਹ ਵੀ ਜ਼ਿੰਮੇਵਾਰ, ਇਹਦਾ ਬਾਪ ਜ਼ਿੰਮੇਵਾਰ, ਇਹਦੀ ਮਾਂ ਜ਼ਿੰਮੇਵਾਰ, ਤੇ ਜਿਹੜੀ ਕੁੜੀ ਬਾਹਰ ਗਈ ਆ, ਇੱਕ ਛੋਟਾ ਭਰਾ ਵੀ ਨਾਲ ਲੈ ਕੇ ਆਉਂਦੀ ਸੀ। ਇਹ ਪੂਰੀ ਫੈਮਿਲੀ ਜਿਹੜੀ ਆ, ਮੇਰੇ ਪਰਿਵਾਰ ਦੀ ਜੋ ਵੀ ਦੁੱਖ ਆ, ਅੱਗੇ ਇਸੇ ਟੈਨਸ਼ਨ ਦੇ ਵਿੱਚ ਮੇਰੀ ਸੱਸ ਦੀ ਡੈਥ ਹੋ ਗਈ। ਮੈਂ ਫਿਰ ਵੀ ਇਸ ਗੱਲ ਨੂੰ ਸਬਰ ਕੀਤਾ, ਪਰ ਹੁਣ ਮੇਰੇ ਕੋਲ ਸਬਰ ਨਹੀਂ ਹੁੰਦਾ, ਕਿਉਂਕਿ ਮੇਰੇ ਕੋਲ ਤਾਂ ਕੋਈ ਪੈਸਾ ਵੀ ਨਹੀਂ ਹੈਗਾ ਹੁਣ ਦਵਾਈ ਵਾਸਤੇ ਵੀ। ਜਦੋਂ ਮੈਂ ਆਪਣੇ ਬੱਚੇ ਨੂੰ ਵੇਖਦੀ ਆ, ਮੇਰਾ ਬੱਚਾ ਕੰਧਾਂ ਨਾਲ ਟੱਕਰਾਂ ਮਾਰਦਾ ਵਾ ਕਿ ਮੇਰੀ ਜ਼ਿੰਦਗੀ ਖਰਾਬ ਹੋ ਚੁੱਕੀ ਆ, ਕਿ ਮੇਰਾ ਬੱਚਾ ਪੜ੍ਹਿਆ ਲਿਖਿਆ ਹੋਣਸਾਰ, ਮੇਰਾ ਬੱਚਾ ਸੁੰਦਰ, ਇਹਨਾਂ ਮੇਰੇ ਬੱਚੇ ਨੂੰ ਧੋਖੇ ਦੇ ਵਿੱਚ ਲਿਆ ਕੇ ਸਭ ਕੁਝ ਮਾਂ ਨੇ ਤੇ ਪਿਓ ਦੀ ਰਲਾ ਭੁਗਤੀ ਦੇ ਨਾਲ ਇਹ ਸਭ ਕੁਝ ਇਹਨਾਂ ਨੇ ਕੀਤਾ।
ਜੀ।
ਭਾਈ, ਮੈਂ ਤੇ ਇਹੋ ਐਸਐਸਪੀ ਸਾਹਿਬ ਗਾੜੀ ਹੱਥ ਜੋੜ ਕੇ ਬੇਨਤੀ ਕਰਨੀ ਆ ਕਿ ਮੈਨੂੰ ਇਨਸਾਫ ਦਿੱਤਾ ਜਾਏ, ਕਿ ਮੇਰਾ ਪੈਸਾ ਮੈਨੂੰ ਵਾਪਸ ਮਿਲ ਜੇ। ਮੇਰੇ ਬੱਚੇ ਦੀ ਜ਼ਿੰਦਗੀ ਦਾ ਸਵਾਲ ਆ, ਕਿਉਂਕਿ ਉਹ ਤੇ ਬਾਹਰ ਪਹੁੰਚ ਗਈ ਆ, ਪਰ ਮੇਰਾ ਬੱਚਾ ਇੱਥੇ ਬਹੁਤ ਪਰੇਸ਼ਾਨ ਆ। ਮੈਂ ਹੱਥ ਜੋੜ ਕੇ ਸਰਕਾਰ ਅੱਗੇ ਵੀ ਮੰਗ ਕਰਨੀ ਆ ਕਿ ਇਸ ਬੇਟੀ ਦਾ ਜਿਹੜਾ ਵੀਜ਼ਾ ਕੈਂਸਲ ਕੀਤਾ ਜਾਏ ਤੇ ਇਹਨੂੰ ਵਾਪਸ ਜਿਹੜਾ ਇੰਡੀਆ ਬੁਲਾਇਆ ਜਾਏ, ਕਿਉਂਕਿ ਮੈਂ ਬਹੁਤ ਪਰੇਸ਼ਾਨ ਹਾਂ, ਕਿਉਂਕਿ ਮੇਰਾ ਬੱਚਾ ਪਰੇਸ਼ਾਨ ਆ, ਮੇਰੇ ਬੱਚੇ ਨੂੰ ਕੁਝ ਵੀ ਹੋ ਸਕਦਾ, ਕਿਉਂਕਿ ਜਲਦ ਇਹ ਮੇਰਾ ਮਸਲਾ ਮੈਂ ਸਰਕਾਰ ਗਾੜੀ ਵੀ ਕਰਨੀ ਕਿ ਜਲਦ ਕਰੋ।